ਤੇ ਹੈਲੋ ਦੋਸਤੋ, ਕੀ ਹਾਲ ਹੈ ਤੁਹਾਡੇ? ਸਵਾਗਤ ਹੈ ਇੱਕ ਨਵੇਂ vlog 'ਚ। ਤੇ ਜੋਤੀ ਜੀ ਅੱਜ ਫੇਰ ਇੱਧਰਲੀਆਂ ਕੰਧਾਂ ਰਹਿ ਗਈਆਂ ਸੀ, ਉਹ ਕਰੀ ਜਾਂਦੀ ਹੈ ਸਾਫ਼। ਤੇ ਇੱਧਰ ਮਿਸਤਰੀ ਵੀ ਲੱਗਿਆ ਪਿਆ, ਉਹ ਉੱਤੇ ਲਾਈ ਜਾਂਦਾ ਇੱਟਾਂ, ਥੋੜ੍ਹੀਆਂ ਘੱਟ ਸੀ ਵਾਰ। ਤੇ ਕਮਰੇ ਤੇ ਵੀ ਸਮਾਨ ਰੱਖਤਾ ਸੀ ਰੰਗ ਰੁੰਗ ਕਰਕੇ। ਤੇ ਤੁਹਾਨੂੰ ਦਿਖਾਉਣਾ ਬੈਕ ਕਮਰੇ ਨਾਲ, ਕੈਮਰੇ ਨਾਲ। ਆਹ ਦੋਸਤੋ, ਮੈਂ ਕਰ ਦਿੰਦਾ ਤੁਹਾਨੂੰ। ਆਹ ਸਮਾਨ ਰੱਖਤਾ ਅੰਦਰ ਅਸੀਂ ਜਾ ਕੇ, ਹੁਣ ਪੇਟੀਆਂ ਪੂਟੀਆਂ ਰੱਖਤੀਆਂ। ਆਹ ਦਾਦੀ ਮਾਤਾ ਦਾ ਸੰਦੂਕ ਆ, ਉਹ ਵੀ ਰੱਖਤਾ, ਪੇਟੀ ਵੀ ਰੱਖਤੀ। ਬਾਕੀ ਸਮਾਨ ਤਾਂ ਹਜੇ ਰੱਖਣ ਦਾ ਪਿਆ ਇੱਥੇ, ਭਾਂਡੇ ਭੂੰਡੇ। ਤੇ ਇਹੀ ਦਿਖਾਉਣਾ ਸੀ ਅਸੀਂ ਕਮਰੇ 'ਚ ਰੱਖਤਾ ਅੱਜ। ਜੋਤੀ ਕਰੀ ਜਾਂਦੀ ਹੈ ਪਲਸਤਰ, ਟੀਪ ਲਾਈ ਜਾਂਦੀ ਹੈ ਕੰਧਾਂ ਨੂੰ। ਹਾਂਜੀ ਜੋਤੀ ਜੀ, ਕਿੰਨਾ ਕੁ ਰਹਿ ਗਿਆ ਕੰਮ?
ਬਸ ਥੋੜਾ ਹੀ ਰਹਿ ਗਿਆ, ਆਹੀ ਕੰਧਾਂ ਕਰਨੀਆਂ ਅੱਜ। ਹੈਲੋ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਤੇ ਅਸੀਂ ਜਿੱਧਰ ਸਮਾਨ ਰੱਖਿਆ ਸੀਗਾ, ਉਹ ਕੰਧਾਂ ਰਹਿ ਗਈਆਂ ਸੀ ਟੀਪ ਕਰਨ ਵਾਲੀਆਂ, ਤੇ ਉਹ ਅਸੀਂ ਅੱਜ ਕਰਦੇ ਪਏ ਹਾਂ ਟੀਪ। ਤੇ ਸਮਾਨ ਤਾਂ ਚੱਕ ਕੇ ਅਸੀਂ ਅੰਦਰ ਰੱਖਤਾ, ਹਜੇ ਤਿਆਰ ਤੁਰ ਤਾਂ ਕੀਤਾ ਨਹੀਂ ਹੈ, ਕੋਈ ਡੈਕੋਰੇਸ਼ਨ ਨਹੀਂ ਕੀਤੀ ਇਸ ਕਮਰੇ ਦੇ ਵਿੱਚ, ਕੱਲਾ ਇਹ ਸਮਾਨ ਹੀ ਰੱਖਿਆ ਹੈਗਾ ਅਸੀਂ। ਤੇ ਅੱਜ ਅਸੀਂ ਕਰੀ ਜਾਂਦੇ ਟੀਪ, ਤੇ ਅੱਜ ਤਿੰਨੇ ਕੰਧਾਂ ਅਸੀਂ ਕਲੀਅਰ ਕਰ ਦੇਣੀਆਂ ਜੀ। ਠੀਕ ਹੈ ਜੀ।
ਆਹ ਮਿਸਤਰੀ ਲੱਗਿਆ ਪਿਆ। ਆਹ ਬਾਹਲਾ ਖਰਾਬ ਹੋ ਗਈਆਂ ਪਈਆਂ ਸੀ ਕੰਧਾਂ। ਇੱਧਰਲੇ ਪਾਸੇ ਵੀ ਵਿਖਾ ਦੇਣਾ ਤੁਹਾਨੂੰ। ਇੱਧਰਲੇ ਪਾਸੇ ਤਾਂ ਕਰਤਿਆ ਸੀਗਾ ਕੱਲ੍ਹ ਹੀ, ਤੇ ਇੱਧਰਲੇ ਪਾਸੇ ਬਾਹਲੀਆਂ ਹੋ ਗਈਆਂ, ਹੁਣ ਇਹ ਵੀ ਟੀਪ ਕਰਾਂਗੇ ਅਵਾਰ ਜੇ ਪੂਰੇ ਕਰਕੇ। ਇੱਧਰ ਉਧਰਲੇ ਪਾਸੇ ਤਾਂ ਕੰਪਲੀਟ ਹੋ ਹੀ ਗਿਆ ਕੰਮ। ਤਾਂ ਅੱਗੇ ਦਿਖਾਉਂਦੇ ਤੁਹਾਨੂੰ ਬਾਅਦ ਚ ਫਿਰ ਕਰਕੇ ਕੰਪਲੀਟ। ਹੈਲੋ ਵੀਰੇ, ਤੇ ਮਿਸਤਰੀ ਥੱਕ ਗਏ ਆ, ਕਹਿੰਦੇ ਪਾਣੀ ਲਿਆਓ ਪੀਣ ਵਾਸਤੇ, ਤੇ ਹੁਣ ਪਾਣੀ ਦਿੰਨੇ ਪੀਣ ਨੂੰ। ਲਓ ਜੀ, ਪਾਣੀ ਲੈ ਲਓ ਜੀ।
ਖੜ ਜੀ, ਖੜ।
ਮਿਸਤਰੀ ਸਾਹਿਬ ਜੀ, ਪਾਣੀ ਲੈ ਲਓ ਜੀ, ਥੱਕ ਗਏ ਤੁਸੀਂ ਬਾਹਲਾ ਕੰਮ ਕਰਕੇ।
ਪਾਣੀ ਦਾ ਗਰਮ ਹੈ ਜੀ।
ਗਰਮੀ ਪੀਣਾ ਪੈਣਾ ਜੀ, ਠੰਡਾ ਨਹੀਂ ਕਿੱਥੋਂ ਲਿਆਈਏ ਹੁਣ। ਆ ਮੂੰਗਫਲੀ ਖਾਈ ਜਾਂਦੇ ਜੀ। ਕਰ ਦੋਗੇ ਕੰਮ ਕੰਪਲੀਟ ਅੱਜ? ਚਲੋ। ਤੇ ਇੱਕ ਮਿਸਤਰੀ ਥੋੜਾ ਨਾਰਾਜ਼ ਹੋ ਗਿਆ, ਉਹ ਪਿਆ ਮੰਜੇ ਤੇ ਉਧਰ। ਥੋੜਾ ਜ਼ੂਮ ਕਰਕੇ ਦਿਖਾ ਦਿੰਦਾ। ਉਹ ਮੰਜੇ ਤੇ ਪਿਆ ਮਿਸਤਰੀ ਨਾਰਾਜ਼ ਹੋ ਗਿਆ, ਥੋੜੀ ਅੜਬ ਹੋ ਗਈ ਗੱਲ।
ਇੱਥੇ ਕਰਦੇ ਆ। ਤਾਂ ਆਹ ਕੰਮ ਥੋੜਾ ਜਿਹਾ ਰਹਿ ਗਿਆ ਸਾਡਾ, ਖੈਰ ਦੋ ਅੱਜ ਅੱਜ ਮੁਕਾਉਣਾ ਕੰਮ ਇਹ ਆਪਣਾ ਸਾਰਾ। ਤੇ ਅੱਗੇ ਦਿਖਾਉਣੇ ਵੀਰੇ ਕਰਕੇ ਕੰਪਲੀਟ ਕੰਮ। ਹਾਂਜੀ, ਹੁਣ ਮਿਸਤਰੀ ਬਹਿ ਗਏ ਮੂੰਗਫਲੀਆਂ ਖਾਣ, ਮੂੰਗਫਲੀਆਂ ਜੀ ਝੁੱਟੀ ਲਾਈ ਜਾਂਦੇ ਆ। ਹਾਂ,
ਹੂੰ
ਮੂੰਗਫਲੀਆਂ ਖਾਈ ਜਾਂਦੀ ਆ
ਹੂੰ ਆ ਦੰਦ ਕੰਮ ਨਹੀਂ ਕਰਦੇ, ਦੰਦ ਨਹੀਂ ਕੰਮ ਕਰਦੇ, ਜੜਾਂ ਦੁਖਦੀਆਂ।
ਹੈਂ? ਠੀਕ ਹੈ, ਬੋੜੀ ਹੋ ਗਈ ਆ।
ਹਾਂ, ਇੱਧਰ ਪਾਸੇ ਇੱਕ ਪਾਸੇ ਹੌਲੀ ਹੌਲੀ ਖਾਣੀ ਪੈਂਦੀ ਹੈ।
ਚਲੋ ਠੀਕ ਹੈ ਵੀ, ਬੁੱਢੀ ਹੋਈ ਪਈ ਆ, ਮਿਸਤਰੀ ਬੁੱਢਾ ਹੋਇਆ ਪਿਆ।
ਮੇਰੇ ਦੰਦ ਤਾਂ ਬਹੁਤ ਵਧੀਆ, ਮੇਰੇ ਦੰਦ ਤਾਂ ਬਹੁਤ ਵਧੀਆ।
ਚਲੋ ਠੀਕ ਹੈ ਜੀ, ਆਪਾਂ ਇੱਥੇ ਹੀ ਕਰਦੇ ਹਾਂ ਤੇ ਅੱਗੇ ਤੁਹਾਨੂੰ ਦਿਖਾਉਣੇ ਆ ਇਹ ਟੀਪ ਕਰਕੇ ਕੰਧਾਂ ਨੂੰ। ਹੈਲੋ ਦੋਸਤੋ, ਲੱਗੇ ਪਏ ਆ ਮਿਸਤਰੀ ਲੱਗੇ ਪਏ ਆ, ਮੈਨੂੰ ਵੀ ਆਪ ਹੀ ਲਾਇਆ ਪਿਆ ਨਾਲ ਹੀ, ਉਹ ਮੈਂ ਕਰੀ ਜਾਂਦਾ ਉੱਤੇ ਪਾਈ ਜਾਂਦਾ ਮਸਾਲਾ ਮਸੂਲਾ, ਪਹਿਲਾਂ ਇੱਟਾਂ ਲਾਈਆਂ ਉਹ, ਤੇ ਬਸ ਥੋੜਾ ਹੀ ਰਹਿ ਗਿਆ, ਖਿੱਚਿਆ ਗਿਆ ਕੰਮ ਤਾਂ, ਬਸ ਆਹੀ ਰਹਿ ਗਿਆ ਕਰੀ ਜਾਂਦੇ ਜਿਹੜਾ। ਇੱਧਰ ਜੋਤੀ ਕਰੀ ਜਾਂਦੇ ਆ ਪਲਸਤਰ ਨਾਲ। ਅੱਜ ਮੈਨੂੰ ਲੱਗਦਾ ਵੀ ਅੱਜ ਖਿੱਚ ਦਾਂਗੇ ਕੰਮ, ਕੱਲ ਥੋੜਾ ਹੀ ਰਹਿ ਜਾਊਗਾ ਕੰਮ, ਬਸ ਕੱਲਾ ਆਹੀ ਰਹਿ ਜਾਊਗਾ ਇੱਧਰਲੇ ਪਾਸੇ ਜਿਹੜਾ ਲੱਗਿਆ ਪਿਆ, ਕੱਲ ਤੱਕ ਕੰਮ ਖਤਮ ਹੋ ਜਾਊਗਾ। ਬਾਕੀ ਦੇਖਦੇ ਹਾਂ ਕੋਈ ਹੋਰ ਕੰਮ ਹੋਇਆ ਤਾਂ ਅੱਗੇ ਦਿਖਾਉਂਦੇ ਤੁਹਾਨੂੰ ਐਂਡ ਤੇ ਫਿਰ। ਤੇ ਜਵਾਕਾਂ ਨਾਲ ਪੰਗੇ ਲੈਂਦੇ ਹੋਏ ਟੀਕਾ ਲਾਈ ਜਾਂਦੇ ਆ, ਤੇ ਸਾਨੂੰ ਵੀ ਫਸਾਇਆ ਪਿਆ ਨਾਲ ਹੀ ਕੰਮ ਤੇ, ਮੈਂ ਵੀ ਲੱਗਿਆ ਪਿਆ ਨਾਲ ਹੀ ਆ ਕਰੀ ਜਾਂਦੇ, ਬਸ ਆਹੀ ਰਹਿ ਗਿਆ। ਆ ਜੋਤੀ ਜੀ ਲੱਗੇ ਪਏ ਆ ਖਿੱਚੋ ਖੱਚ ਕਰਕੇ, ਦਿਖਾਉਣਾ ਤੁਹਾਨੂੰ ਬੈਕ ਕੈਮਰੇ ਨਾਲ। ਤੋ ਹੈਲੋ ਦੋਸਤੋ, ਚਾਹ ਦਾ ਟਾਈਮ ਹੋ ਚੁੱਕਿਆ ਤੇ ਹਜੇ ਮਿਸਤਰੀ ਜ਼ੋਰੋ ਜ਼ੋਰ ਲੱਗੇ ਪਏ ਆ। ਚਾਹ ਪੀ ਲਓ ਜੀ,
ਪੀ ਲੈਨੇ ਪੀ।
ਚਾਹ ਦਾ ਟਾਈਮ ਹੋ ਚੁੱਕਿਆ, ਚਾਹ ਬਣੀ ਪਈ ਹੈ, ਚਾਹ ਰੱਖ ਵੀ ਦਿੱਤੀ ਇੱਥੇ ਪੀਣ ਲਈ। ਜਲਦੀ ਕਰੋ ਕੰਮ, ਤੁਸੀਂ ਸਲੋ ਬਹੁਤ ਕਰੀ ਜਾਂਦੇ ਅੱਜ, ਕਿਉਂਕਿ ਇੱਕ ਤਾਂ ਮਿਸਤਰੀ ਘਟ ਗਿਆ, ਕਿਉਂਕਿ ਬੰਦਾ ਰੁੱਸਣ ਕਾਰਨ ਮਿਸਤਰੀ ਘਟ ਗਿਆ, ਇੱਕ ਬੰਦਾ ਰੁੱਸਿਆ ਪਿਆ ਸਾਡਾ, ਤਾਂ ਕਰਕੇ ਕੰਮ ਥੋੜਾ ਜਿਹਾ ਸਲੋ ਹੁੰਦਾ ਪਿਆ। ਤੇ ਅੱਜ ਨਹੀਂ ਤਾਂ ਅਸੀਂ ਖਤਮ ਕਰ ਦੇਣਾ ਸੀ ਕੰਮ ਨੂੰ, ਪਰ ਚਲੋ ਕੋਈ ਗੱਲ ਨਹੀਂ, ਕੰਮ ਤਾਂ ਹੋ ਹੀ ਜਾਣਾ।
ਤੇ ਫਿਰ ਅੱਗੇ ਦੇਖਦੇ ਹਾਂ ਕੀ ਕਰਨਾ ਪਊਗਾ। ਗੇਟ ਦਾ ਵੀ ਸਾਨੂੰ ਕਰਨਾ ਪਊਗਾ, ਕਿਉਂਕਿ ਗੇਟ ਜਮਾਂ ਖਰਾਬ ਹੋਇਆ ਪਿਆ, ਅੱਗੋਂ ਇੱਟਾਂ ਜਮਾਂ ਖੁਰੀਆਂ ਪਈਆਂ ਗੇਟ ਦੀਆਂ।
ਇਹ ਕਮਰੇ ਦਾ ਕੀ ਕਰਨਾ?
ਹਾਂ, ਤੇ ਕਮਰੇ ਦਾ ਵੀ ਥੋੜ੍ਹਾ ਥੋੜ੍ਹਾ ਹਜੇ ਮੁਰੰਮਤ ਰਹਿੰਦੀ ਹੈ ਕਮਰੇ ਦੀ ਕਰਨ ਵਾਲੀ, ਸਾਡੇ ਕਮਰੇ ਦੀ, ਤੇ ਉਹ ਵੀ ਕਰਨ ਵਾਲੀ ਪਈ ਆ, ਉਹ ਵੀ ਦੇਖਦੇ ਹਾਂ ਕੀ ਕਰੀਏ। ਆਪ ਹੀ ਲੱਗੇ ਪਏ ਆ, ਮਿਸਤਰੀ ਤਾਂ ਸਾਨੂੰ ਮਿਲਿਆ ਨਹੀਂ ਗਾ, ਤੇ ਇਸ ਉਹਦੇ ਕਾਰਨ ਜਿੰਨਾ ਕੁ ਹੁੰਦਾ ਪਿਆ ਚੱਲ ਕਰੀ ਜਾਂਦੇ, ਤੇ ਕੀ ਕਰ ਸਕਦੇ ਹਾਂ। ਚਲੋ ਫਿਰ ਚਾਹ ਪੀ ਲਓ, ਚਾਹ ਦਾ ਟਾਈਮ ਹੋ ਚੁੱਕਿਆ ਵੀਰੇ, ਚਾਹ ਬਣ ਗਈ ਹੈ ਤੇ ਚਾਹ ਪੀਂਦੇ ਹਾਂ ਜਾ ਕੇ, ਚਾਹ ਚੂਹ ਪਾ ਕੇ ਰੱਖਦੇ ਹਾਂ। ਚਾਹ ਬਣ ਗਈ ਆ, ਚਾਹ ਪੀਂਦੇ ਹਾਂ। ਚਲੋ ਚਾਹ ਪੀ ਕੇ ਮਿਲਦੇ ਹਾਂ ਤੁਹਾਨੂੰ ਵੀਰੇ।